ਮੈਂ ਡਾਕਟਰ ਅਮਰਿੰਦਰ ਸਿੰਘ ਕਲੇਬ ਮੈਡੀਕਲ ਆਫਸਰ ਹੋਮੋਪੈਥੀ ਸੀਐਸਸੀ ਧਾਰੀਵਾਲ ਅਸੀਂ ਮੁਖੀ ਹੋਮੋਪੈਥਿਕ ਵਿਭਾਗ ਪੰਜਾਬ ਚੰਡੀਗੜ੍ਹ ਡਾਕਟਰ ਹਰਿੰਦਰਪਾਲ ਸਿੰਘ ਜੀ ਤੇ ਜ਼ਿਲ੍ਹਾ ਹੋਮੋਪੈਥੀ ਗਰਦਾਸਪੁਰ ਮੈਡਮ ਰੁਪਿੰਦਰਪੁਰ ਕੌਰ ਜੀ ਜੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਗਰਦਾਸਪੁਰ ਦੇ ਹੋਮੋਪੈਥਿਕ ਵਿਭਾਗ ਦੇ ਵੱਖ-ਵੱਖ ਡਾਕਟਰ ਸਾਹਿਬਾਨਾਂ ਨੇ ਦੋ ਪੜਾਵਾਂ ਦੇ ਵਿੱਚ ਗਰਦਾਸਪੁਰ ਅਸੀਂ ਕੈਂਪ ਫੜ ਪੀੜਤਾਂ ਦੀ ਲਈ ਲਗਾ ਰਹੇ ਹਾਂ ਇੱਕ ਅਸੀਂ ਮਕੌੜਾ ਪੱਤਨ ਤੇ ਅਸੀਂ ਇੱਕ ਕੈਂਪੋ ਜਿਹੜਾ ਬੇਸ ਕੈਂਪ ਬਣਾਇਆ ਹੋਇਆ ਦੂਸਰਾ ਕੈਂਪ ਅਸੀਂ ਡੇਰਾ ਬਾਬਾ ਨਾਨਕ ਗੁਰਦੁਆਰਾ ਸਾਹਿਬ ਵਿਖੇ ਜਿਹੜਾ ਬੇਸ ਕੈਂਪ ਬਣਾਇਆ ਉਥੋਂ ਜੜੀਆਂ ਨੇ ਵੱਖ-ਵੱਖ ਟੀਮਾਂ ਜੜੀਆਂ ਨੇ ਪਿੰਡਾਂ ਦੇ ਵਿੱਚ ਔਰ ਗੁਰਦੁਆਰਾ ਸਾਹਿਬ ਆਈਆਂ ਹੋਈਆਂ ਸੰਗਤਾਂ ਦਾ ਜਿਹੜਾ ਉਹਨਾਂ ਨਿਰੀਖਣ ਕਰਦੀਆਂ ਨੇ ਹੋਮੋਪੈਥਿਕ ਵਿਭਾਗ ਵੱਲੋਂ ਜਿਹੜਾ 13 ਤਰੀਕ ਤੋਂ ਲੈ ਕੇ ਹੁਣ ਤੱਕ ਜੜੇ ਆ ਉਹ ਕੈਂਪ ਰੋਜ਼ ਲਗਾਏ ਜਾ ਰਹੇ ਆ ਜਿਸ ਕੈਂਪਾਂ ਦੇ ਦੌਰਾਨ ਅਸੀਂ ਪਹਿਲੇ ਦਿਨ 700 ਦੇ ਕਰੀਬ ਮਰੀਜ਼ਾਂ ਨੂੰ ਅਸੀਂ ਹੋਮੋਪੈਥਿਕ ਦਵਾਈਆਂ ਤੇ ਲਾਭ ਦਿੱਤੇ ਔਰ ਦੂਸਰੇ ਦਿਨ 500 ਤੇ 96 ਦੇ ਕਰੀਬ ਸੀਗੇ ਤੇ ਅੱਜ ਵੀ ਤੀਸਰੇ ਦਿਨ ਜੜੇ ਆ 600 ਦੇ ਕਰੀਬ ਅਸੀਂ ਮਰੀਜ਼ਾਂ ਨੂੰ ਜਿਹੜੀਆਂ ਹੋਮੋਪੈਥਿਕ ਦਵਾਈਆਂ ਦਿੱਤੀਆਂ ਜਿਦੇ ਵਿੱਚ ਸਭ ਤੋਂ ਜ਼ਿਆਦਾ ਲੋਕ ਸਕਿਨ ਅਲਰਜੀ ਤੇ ਚੈਸਟ ਇਨਫੈਕਸ਼ਨ ਅੱਖਾਂ ਦੇ ਰੋਗ ਜੋੜ ਦਰਦਾਂ ਇਹ ਜਿਹੜੇ ਆ ਜ਼ਿਆਦਾ ਲੋਕ ਆ ਰਹੇ ਆ ਤੇ ਹੋਮੋਪੈਥੀ ਦੇ ਵਿੱਚ ਬਹੁਤ ਹੀ ਵਧੀਆ ਇਹਨਾਂ ਦਾ ਰਾਜ਼ ਕੀਤਾ ਜਾ ਰਿਹਾ ਔਰ ਬਹੁਤ ਹੀ ਵਧੀਆ ਹੋਮੋਪੈਥਿਕ ਦਵਾਈ ਨਾਲ ਇਹ ਲੋਕ ਕੀਤੇ ਜਾਣਗੇ ਔਰ ਅਸੀਂ ਉਮੀਦ ਕਰਦੇ ਹਾਂ ਕਿ ਡੇਰਾ ਬਾਬਾ ਨਾਨਕ ਹਲਕੇ ਦੇ ਜਿਹੜੇ ਲੋਕ ਹੋਮੋਪੈਥੀ ਦਾ ਦਵਾਈਆਂ ਦਾ ਫਾਇਦਾ ਲੈਣਾ ਚਾਹੁੰਦੇ ਹਨ ਉਹ ਜਿਹੜਾ ਵਾ ਗੁਰਦੁਆਰਾ ਸਾਹਿਬ 17 ਤਰੀਕ ਤੱਕ ਇਹ ਕੈਂਪ ਨਿਰੰਤਰ ਜਾਰੀ ਰਹਿਣਗੇ ਟੀਮਾਂ ਜਿਹੜੀਆਂ ਨੇ ਉਹ ਉੱਥੇ ਆ ਕੇ ਡਾਕਟਰ ਸਵੇਰੇ ਪਹੁੰਚਦੇ ਨੇ 9 ਵਜੇ ਤੋਂ ਲੈ ਕੇ 2 ਵਜੇ ਤੱਕ ਉੱਥੇ ਹੁੰਦੇ ਹਨ ਤੇ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਉਹ ਵੱਧ ਤੋਂ ਵੱਧ ਹੋਮੋਪੈਥੀ ਦਾ ਫਾਇਦਾ ਲੈ ਸਕਦੇ ਆ ਹੋਮੋਪੈਥੀ ਦਾ ਜਿੱਥੇ ਤਨ ਤੇ ਮਨ ਤੇ ਧਨ ਦੇ ਨਾਲ ਵੀ ਸੇਵਾ ਜਿਹੜੀ ਉਹ ਕੀਤੀ ਜਾ ਰਹੀ ਹੈ ਉਹ ਵਿਭਾਗ ਦੇ ਮੁਲਾਜ਼ਮਾਂ ਵੱਲੋਂ ਉਹ ਨਾਲ ਤੇ ਨਾਲ ਜੜੀਆਂ ਨੇ ਜ਼ਰੂਰੀ ਵਸਤਾਂ 20 ਲੋਕਾਂ ਨੂੰ ਮੁਹੱਈਆ ਕਰਵਾ ਰਹੇ ਨੇ ਜਿਵੇਂ ਕਿ ਬੱਚਿਆਂ ਦੇ ਡਾਈਪਰ ਹੋਏ ਜਿਵੇਂ ਕਿ ਮਾਤਾਵਾਂ ਪਹਿਨਣ ਵਾਲੀ ਜੜੀਆਂ ਨੇ ਉਹ ਸੈਨੀਟਰੀ ਪੈਡ ਹੋਏ ਮਾਸਕ ਹੋਇਆ ਤੇ ਹੱਥ ਸਾਫ਼ ਕਰਨ ਵਾਸਤੇ ਸੈਨੀਟਾਈਜੇਸ਼ਨ ਦਾ ਟੈਟਾਲ ਵਗੈਰਾ ਇਹ ਸਾਰੀਆਂ ਲੁੜਿੰਦਾ ਤੇ ਮੱਛਰ ਤੋਂ ਬਚਨ ਦੇ ਵੀ ਉਪਕਰਨ ਜਿਹੜੇ ਉਹ ਦਿੱਤੇ ਜਾ ਰਹੇ ਨੇ ਇਹ ਇੱਕ ਬੜਾ ਛੋਟਾ ਜਿਹਾ ਹੀ ਸਾਡਾ ਕਦਮ ਹੈ ਪਰ ਇਹ ਲੋਕਾਂ ਦੀ ਸਿਹਤ ਤੋਂ ਵਾਸਤੇ ਬਹੁਤ ਹੀ ਜ਼ਰੂਰੀ ਹੈ ਤੇ ਅਸੀਂ ਖਾਸ ਕਰਕੇ ਧੰਨਵਾਦ ਕਰਦੇ ਹਾਂ ਕਿ ਕਾਰ ਸੇਵਾ ਖਡੂਰ ਸਾਹਿਬ ਬਾਬਾ ਸੇਵਾ ਸਿੰਘ ਬਾਬਾ ਸਾਹਿਬ ਸਿੰਘ ਜੀ ਦਾ ਜਿਨ੍ਹਾਂ ਨੇ ਸਾਡੀ ਕਾਫੀ ਮਦਦ ਕੀਤੀ ਹੈ ਤੇ ਹੋਰ ਵੀ ਐਨ ਜੀਓ ਮੁਹਾਲੀ ਤੋਂ ਲਾਈਫ ਕੇਅਰ ਵਾਲਿਆਂ ਦਾ ਉਹਨਾਂ ਨੇ ਵੀ ਸਾਡਾ ਕਾਫੀ ਸਾਥ ਦਿੱਤਾ ਅਸੀਂ ਦਿਨ ਰਾਤ ਮਿਹਨਤ ਕਰ ਰਹੇ ਹਾਂ ਤੇ ਅਸੀਂ ਸਭ ਨੂੰ ਬੇਨਤੀ ਕਰਦੇ ਆ ਕਿ ਉਹ ਵੱਧ ਤੋਂ ਵੱਧ ਹੋਮੋਪੈਥੀ ਦਾ ਫਾਇਦਾ ਲੈ ਸਕਦੇ ਹਨ ਜਿੰਨੇ ਦਿਨ ਵੀ ਇੱਥੇ ਕੈਂਪ ਲੱਗਦੇ ਹਨ ਤੇ ਉਹ ਗੁਰੂ ਮਹਾਰਾਜ ਦਾ 바ਗੀ ਪੰਜਾਬ ਦੇ ਵਿੱਚ ਲੋਕਾਂ ਦਾ ਦਾਨ ਦੇਣ ਪੱਖ ਤੋਂ ਕੋਈ ਕਮੀ ਨਹੀਂ ਹੈ ਅਸੀਂ ਮਰੀਜ਼ਾਂ ਨੂੰ ਇੱਥੇ ਸੇਵਾ ਕਰਨ ਆ ਰਹੇ ਹਾਂ ਪਰ ਸਾਨੂੰ ਮਰੀਜ਼ ਜਿਹੜੇ ਆ ਉਹ ਬੜੋ ਬਦੀ ਪੈਸੇ ਛੁੱਟ ਕੇ ਜਾਂਦੇ ਹਨ ਇਹ ਸੇਵਾ ਦੇ ਵਿੱਚ ਹਿੱਸਾ ਪਾਉ ਅਸੀਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਅਸੀਂ ਸਿਰਫ ਤੁਹਾਡੀ ਸੇਵਾ ਲਈ ਆਏ ਹਾਂ ਨਾ ਕਿ ਪੈਸਿਆਂ ਲਈ ਅਸੀਂ ਸਭਨਾਂ ਦਾ ਧੰਨਵਾਦ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਜਿਹੜੇ ਲੋਕੀ ਰਹਿੰਦੇ ਹਨ ਇੱਥੇ ਇਲਾਕੇ ਦੇ ਹੋਰ ਵੀ ਹਮਪਤੀ ਦੋਈਆਂ ਦਾ ਫਾਇਦਾ ਲੈਣ ਧੰਨਵਾਦ ਜੀ